ਤੇ ਕਿਹੜਾ ਪਿੰਡ ਆ?
ਨੀਤੂ ਬੋਲੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡਾ ਮਕਾਨ ਸ਼ੁਰੂ ਹੋ ਗਿਆ?
ਕਹਿਣਾ ਚਾਹੁੰਦੇ ਹਾਂ ਕਿ ਸਾਡੇ ਕਮਰੇ ਬਹੁਤ ਚੋਂਦੇ ਸੀ ਤੇ ਅੰਕਲ ਹੋਣਾਂ ਨੇ ਚਲੋ ਸਾਡੀ ਹੈਲਪ ਕੀਤੀ ਤੇ ਸਾਨੂੰ ਪੱਕਾ ਮਕਾਨ ਬਣਾ ਕੇ ਦਿੱਤਾ ਤੇ ਅੰਕਲ ਹੋਣਾਂ ਵਾਸਤੇ ਬਹੁਤ thank you, ਧੰਨਵਾਦ ਕਰਦੇ ਹਾਂ।
ਕਿੰਨੀ ਕੁ ਮੁਸ਼ਕਲ ਸੀਗੀ?
ਬਹੁਤ ਮੁਸ਼ਕਲ ਸੀ, ਕਮਰੇ ਚੋਂਦੇ ਸੀ ਤੇ ਮਤਲਬ ਰਹਿਣ ਦਾ ਗੁਜ਼ਾਰਾ ਬੜਾ ਮੁਸ਼ਕਲ ਹੁੰਦਾ ਸੀ ਤੇ
ਅੱਛਾ, ਘਰ ਦੇ ਵਿੱਚ ਕਿੰਨੇ ਜੀ ਆ ਤੁਹਾਡੀ, ਕਿੰਨੀ ਫੈਮਿਲੀ ਦੇ ਜੀ ਨੇ?
ਚਾਰ ਜੀ।
ਅੱਛਾ, ਕੌਣ ਕੌਣ ਆ?
ਮੰਮਾ ਹੈ ਤੇ ਇੱਕ ਸਿਸਟਰ ਹੈ ਛੋਟੀ ਤੇ ਮੈਂ, ਇੱਕ ਬ੍ਰਦਰ ਹੈ।
ਅੱਛਾ, ਤੇ ਮੰਮਾ ਨੂੰ ਕੀ ਗੱਲ ਆ?
ਹਾਂਜੀ। ਮੰਮਾ ਨੂੰ ਅਟੈਕ ਹੋਇਆ, ਪੈਰਾਲਾਈਜ਼ ਹੈ।
ਅੱਛਾ, ਤੇ ਪਿਤਾ ਜੀ ਨੂੰ?
ਤੁਰ ਫਿਰ ਨਹੀਂ ਸਕਦੇ। ਪਿਤਾ ਜੀ ਦੀ ਡੈਥ ਹੋ ਗਈ ਹੈ।
ਅੱਛਾ, ਫਿਰ ਕਿਸ ਤਰੀਕੇ ਨਾਲ ਗੁਜ਼ਾਰਾ ਚੱਲਦਾ ਸੀ?
ਗੁਜ਼ਾਰਾ ਇਸ ਤਰ੍ਹਾਂ, ਇਹ ਇਕੱਲਾ ਹੀ ਕਮਾਉਣ ਵਾਲਾ ਹੈ ਤੇ ਆਪਾਂ ਸਾਰੇ ਮਤਲਬ ਤੇ ਬੜਾ ਮੁਸ਼ਕਿਲ ਗੁਜ਼ਾਰਾ ਹੁੰਦਾ ਸੀ।
ਕਿੰਨਾ ਕੁ ਚਾਹਤ ਸੀ ਵੀ ਮੇਰਾ ਪੱਕਾ ਮਕਾਨ ਬਣੇ ਸਾਡਾ?
ਬਹੁਤ ਚਾਹਤ ਸੀ ਕਿ ਸਾਡਾ ਵੀ ਪੱਕਾ ਮਕਾਨ ਬਣੇ ਤੇ ਅਸੀਂ ਵੀ ਪੱਕੀ ਛੱਤ ਥੱਲੇ ਰਹੀਏ। ਤੇ ਜਦੋਂ ਕਿਸੇ ਦਾ ਘਰ ਵੇਖਦੇ ਸੀ, ਇਹ ਕਹਿੰਦੇ ਕਿ ਸਾਨੂੰ ਵੀ ਪੱਕਾ ਮਕਾਨ ਮਿਲ ਜਾਏਗਾ। ਤੇ ਚਲੋ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਬੜਾ ਵਾਹਿਗੁਰੂ ਦਾ ਧੰਨਵਾਦ ਹੈ ਕਿ ਵਾਹਿਗੁਰੂ ਨੇ ਅੱਜ ਚਲੋ ਸਾਨੂੰ ਪੱਕੀ ਛੱਤ ਦਿੱਤੀ ਹੈ।
ਚੰਗੇ ਲੋਕ ਭੇਜੇ ਆ ਸਾਡੇ।
ਹਾਂ।
ਹਾਂਜੀ। ਹੋਰ ਕੀ ਆਉਣ ਵਾਲੇ ਸਮੇਂ 'ਚ ਤੁਸੀਂ ਵੀ ਤਰੱਕੀ ਕਰੋਗੇ, ਫਿਰ ਕੀ ਇਸ ਦੀ ਸੇਵਾ ਤੁਸੀਂ ਵੀ ਕਰੋਗੇ?
ਹਾਂਜੀ, ਅਗਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਤਰੱਕੀ ਕਰਾਂਗੇ, ਇਸੇ ਤਰ੍ਹਾਂ ਅਸੀਂ ਵੀ ਕਿਸੇ ਗਰੀਬ ਦੀ ਸੇਵਾ ਕਰਾਂਗੇ।
ਠੀਕ ਹੈ।
ਹਾਂਜੀ।
ਅੱਜ ਕਿੰਨਾ ਕੁ ਜੇ ਇਸ ਮਕਾਨ ਬਣ ਜਾਂਦਾ ਤੇ ਕਿੰਨਾ ਕੁ ਫਾਇਦਾ ਹੋਊਗਾ, ਕਿੰਨੀ ਕੁ ਰਾਹਤ ਮਿਲੂਗੀ?
ਬਹੁਤ ਬਹੁਤ ਫਾਇਦਾ ਹੋਏਗਾ, ਮਤਲਬ ਬਹੁਤ ਵਧੀਆ ਲੱਗਣ ਡਿਆ ਕਿ ਅੱਜ ਸਾਡੇ ਮਕਾਨ ਬਣਦੇ ਆ, ਪੱਕੀ ਛੱਤ ਥੱਲੇ ਰਹਾਂਗੇ।
ਆਸ ਨਹੀਂ ਕੋਈ ਹੈਗੀ।
ਆਸ ਹੀ ਨਹੀਂ ਸੀ ਕਿ ਚਲੋ ਅੱਜ ਸਾਡੀਆਂ ਆਸਾਂ ਪੂਰੀਆਂ ਹੋ ਗਈਆਂ।
ਨਹੀਂ ਗੁਰੂਆ, ਦੱਸ ਕਿ ਕਿੰਨਾ ਕੁ ਸਰਕਾਰਾਂ ਨੇ ਤੁਹਾਡਾ ਕੀਤਾ ਫਾਇਦਾ?
ਕੱਢ ਦੋ, ਕੱਢ ਦੋ, ਕੱਢ ਦੋ।
ਹਾਂਜੀ।
ਆਇਆ ਤੇ ਕਿਹੜੀ ਸੰਸਥਾ ਜੀ ਅੱਜ ਤੁਹਾਡੇ ਵੱਲੋਂ ਆਏ ਹੋ ਤੁਸੀਂ ਇੱਥੇ?
ਅਮਰਜੀਤ ਸਿੰਘ ਸਰਕਾਰੀਆ ਜੀ। ਸਾਡੀ ਸਾਰੇ ਭਰਾਵਾਂ ਨੇ ਮਿਲ ਕੇ ਭਾਈ ਨੰਦ ਲਾਲ ਸੇਵਾ ਸੁਸਾਇਟੀ ਜਿਹੜੀ ਅਸੀਂ ਅਜਨਾਲੇ 'ਚ ਬਣਾਈ ਆ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਲੋੜਵੰਦਾਂ ਦੀ ਜਿਹੜੀ ਆ ਉਹ ਮਦਦ ਗੁਰੂ ਸਾਹਿਬ ਸਾਡੇ ਕੋਲ ਲੈਣ ਤੇ ਲੈ ਅਸੀਂ ਕਰ ਸਕਦੇ ਹਾਂ, ਨਹੀਂ ਤੇ ਅਸੀਂ ਕਰਨ ਦੇ ਸਮਰੱਥ ਨਹੀਂ ਗੇ। ਇਹ ਵੀ ਸਾਨੂੰ ਪਤਾ ਲੱਗਾ ਸੀ ਵੀ ਇਹਨਾਂ ਦੇ ਮਕਾਨ ਦੀ ਹਾਲਤ ਬਹੁਤ ਮਾੜੀ ਆ ਔਰ ਜਦੋਂ ਸਾਨੂੰ 10 ਵਜੇ ਇੱਥੇ ਜਾਣਕਾਰੀ ਮਿਲੀ, ਅਸੀਂ ਆ ਕੇ ਦੇਖ ਕੇ ਗਏ। ਅੱਜ ਮਕਾਨ ਦੀ ਜਿਹੜੀ ਆ ਨੀਂਹ ਉਹ ਅਸੀਂ ਰੱਖ ਰਹੇ ਹਾਂ ਤੇ ਅਸੀਂ ਇਹੋ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਜੇ ਉਹਨਾਂ ਸਾਨੂੰ ਇਸ ਕਾਬਲ ਸਮਝਿਆ ਤੇ ਇਸ ਰਾਹ ਇਹ ਲਾਇਆ ਆ, ਤੇ ਇਹ ਸੇਵਾ ਸਾਡੇ ਕੋਲੋਂ ਜਿੰਨੇ ਅਸੀਂ ਸਮਰੱਥ ਹਾਂ ਉਹ ਲੈਂਦੇ ਰਹਿਣ। ਅਸੀਂ ਜ਼ਿਆਦਾ ਸੇਵਾ ਵੱਡੀ ਤੇ ਨਹੀਂ ਕਰ ਸਕਦੇ, ਜਿੰਨੀ ਜਿੰਨੀ ਅਸੀਂ ਕਰ ਸਕਦੇ ਹਾਂ। ਇਹ ਸਾਰੇ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ ਦੇ ਸਾਰੇ ਇਹ ਵਾਰਸ ਨੇ, ਕਿਉਂਕਿ ਸਾਰੇ ਆਪਣੀ ਆਪਣੀ ਘਾਲ ਕਰਦੇ ਆ, ਆਪਣੀ ਘਾਲ ਕਮਾਈ 'ਚੋਂ ਥੋੜ੍ਹਾ ਥੋੜ੍ਹਾ ਹਿੱਸਾ ਕੱਢ ਕੇ ਲੋਕਾਂ ਦੀ ਸੇਵਾ 'ਚ ਜਿਹੜਾ ਯੋਗਦਾਨ ਪਾਉਂਦੇ ਆ ਤੇ ਅਸੀਂ ਉਹ ਸੇਵਾ ਜਿਹੜੀ ਆ ਸਾਰੇ ਰਲ ਮਿਲ ਕੇ ਕਰਦੇ ਹਾਂ। ਗੁਰੂ ਸਾਹਿਬ ਕਿਰਪਾ ਕਰਦੇ ਰਹਿਣ ਤੇ ਆ ਸਾਡੇ ਕੋਲ ਸੇਵਾ ਲੈਂਦੇ ਰਹਿਣ, ਅਸੀਂ ਸੇਵਾ ਕਰਨ ਦੇ ਯੋਗ ਨਹੀਂ।
ਅੱਜ ਕਿਹੜੀ ਸੰਸਥਾ ਵੱਲੋਂ ਸੇਵਾ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਪ੍ਰਭਦਿਆਲ ਸਿੰਘ ਜੀ। ਭਾਈ ਸਰਕਾਰੀਆ ਸਾਹਿਬ ਨੇ ਦੱਸ ਦਿੱਤਾ, ਭਾਈ ਨੰਦ ਲਾਲ ਜੀ ਦੇ ਨਾਮ 'ਤੇ ਸੁਸਾਇਟੀ ਬਣਾਈ ਹੈ ਜੀ। ਅਤੇ ਸਾਨੂੰ ਇਸ ਪਿੰਡੋਂ ਵੀਰ ਜੀ ਕਿਸੇ ਨੇ ਦੱਸਿਆ ਸੀ ਵੀ ਪਰਿਵਾਰ ਲੋੜਵੰਦ ਆ, ਅਤੇ ਜਦੋਂ ਅਸੀਂ ਆ ਕੇ ਵੇਖਿਆ ਤਾਂ ਹਾਲਾਤ ਬਹੁਤ ਮਾੜੇ ਸੀ। ਇਹ ਦੋ ਕਮਰੇ ਸੀ ਮਾੜੇ ਜਿਹੇ, ਇੱਕ ਦੀ ਛੱਤ ਪਹਿਲਾਂ ਡਿੱਗੀ ਸੀ ਅਤੇ ਦੂਸਰੇ ਦੀ ਡਿੱਗਣ ਵਾਲੀ ਸੀ। ਫੱਟੀਆਂ ਪਈਆਂ ਸੀ, ਇੱਟਾਂ ਟਾਈਲਾਂ ਵੀ ਹੈ ਨਹੀਂ ਸੀ ਅਤੇ ਬਰਸਾਤਾਂ ਦੇ ਦਿਨ ਸੀ। ਇਹ ਪਰਿਵਾਰ ਬੜਾ ਪਰੇਸ਼ਾਨ ਸੀ, ਲੋਕਾਂ ਦੇ ਘਰਾਂ 'ਚ ਸੌਂ ਸੌਂ ਕੇ ਇਹਨਾਂ ਨੇ ਰਾਤਾਂ ਕੱਢੀਆਂ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ 15 ਦਿਨ ਕੱਢੋ, ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਸ਼ੁਰੂ ਕਰਾਂਗੇ ਅਤੇ ਤੁਹਾਡਾ ਮਹੀਨੇ ਡੇਢ ਮਹੀਨੇ ਦੇ ਵਿੱਚ ਛੱਤ ਪਾ ਕੇ ਦੇਵਾਂਗੇ। ਅਤੇ ਗੁਰੂ ਮਹਾਰਾਜ ਨੇ ਅੱਜ ਕਿਰਪਾ ਕੀਤੀ, ਗੁਰੂ ਰਾਮਦਾਸ ਜੀ ਨੇ, ਸਾਡੀ ਸਾਰੀ ਸੁਸਾਇਟੀ ਨੇ ਉਦਮ ਮਾਰਿਆ ਜੀ। ਅਸੀਂ ਅੱਜ ਨੀਂਹ ਪੱਥਰ ਰੱਖਿਆ ਜੀ।
ਆਮ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਅਮੀਰ ਬਹੁਤ ਲੋਕ ਹੁੰਦੇ ਨੇ, ਪਰ ਇਹਨਾਂ ਗਰੀਬਾਂ ਦੀ ਕੋਈ ਕੋਈ ਬਾਂਹ ਫੜਦਾ।
ਆਮ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਇਹ ਅਪੀਲ ਕਰਾਂਗੇ ਵੀ ਜਿੱਥੇ ਸੱਜੇ ਖੱਬੇ ਤੁਹਾਨੂੰ ਕਿਸੇ ਗਰੀਬ ਦਾ ਲੋੜਵੰਦ ਪਰਿਵਾਰ ਲੱਗਦਾ, ਉਹਦੀ ਬਾਂਹ ਫੜੋ ਅਤੇ ਉਹਦੀ ਮਦਦ ਕਰੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।